ਵੀਰੇ, ਵੀਰੇ, ਮੈਨੂੰ 400 ਰੁਪਇਆ ਦੇ ਦੇ, ਮੇਰੀ ਕੁੜੀ ਬਹੁਤ ਬਿਮਾਰ ਆ।
ਮੈਂ ਕਿੰਨੀ ਵਾਰ ਕਿਹਾ, ਕੋਈ ਪੈਸਾ ਨਹੀਂ ਮਿਲਣਾ ਤੈਨੂੰ। ਹਰ ਵਾਰ ਬਹਾਨਾ ਬਣਾ ਕੇ ਪੈਸੇ ਲੈਣ ਆ ਜਾਂਦੀ ਆ।
ਵੀਰੇ, ਮੈਨੂੰ ਪੈਸੇ ਦੇ ਦੇ, ਜੇ ਮੇਰੀ ਕੁੜੀ ਨੂੰ ਕੁਛ ਹੋ ਗਿਆ, ਮੈਂ ਜਿੰਦੇ ਜੀ ਮਰ ਜੂੰਗੀ।
ਕਿਹਾ ਨਾ ਤੈਨੂੰ, ਇੱਕ ਫੁੱਟੀ ਕੌੜੀ ਨਹੀਂ ਮਿਲਣੀ।
ਵੀਰੇ, ਮੈਂ ਤੇਰੇ ਪੈਰੀਂ ਪੈਨੀ।
ਚੱਲ ਦਫਾ ਹੋ।
ਕੀ ਹੋ ਗਿਆ ਚਾਚੀ?
ਮੇਰੀ ਗੁੱਡੀ ਬਹੁਤ ਬਿਮਾਰ ਆ, ਮੇਰੇ ਕੋਲ ਪੈਸੇ ਹੈ ਨਹੀਂ, ਉੱਤੋਂ ਦਵਾਈਆਂ ਇੰਨੀਆਂ ਮਹਿੰਗੀਆਂ। ਮੇਰੀ ਗੁੱਡੀ ਨੂੰ ਕੁਛ ਹੋ ਗਿਆ, ਮੈਂ ਕੀ ਕਰੂੰਗੀ?
ਚਾਚੀ, ਤੂੰ ਫਿਕਰ ਨਾ ਕਰ, ਤੇਰੀ ਗੁੱਡੀ ਨੂੰ ਕੁਝ ਨਹੀਂ ਹੁੰਦਾ, ਉਹਦਾ ਇਲਾਜ ਮੈਂ ਕਰਾਉਂਗਾ ਨਾ।
ਪਰ ਉਹ ਕਿਵੇਂ ਪੁੱਤ?
ਤੂੰ ਚੱਲ ਤਾਂ ਸਹੀ ਚਾਚੀ ਮੇਰੇ ਨਾਲ।
ਧੰਨਵਾਦ ਪੁੱਤ ਤੇਰਾ, ਜੇ ਤੂੰ ਟਾਈਮ ਨਾਲ ਨਾ ਆਉਂਦਾ, ਪਤਾ ਨਹੀਂ ਕੀ ਹੋਣਾ ਸੀ।
ਚਾਚੀ, ਧੰਨਵਾਦ ਮੇਰਾ ਨਹੀਂ, ਧੰਨਵਾਦ ਕਰ ਮਾਨ ਸਰਕਾਰ ਦਾ, ਜਿਨ੍ਹਾਂ ਨੇ ਬੇਸਹਾਰਾ ਲੋਕਾਂ ਦੀ ਮਦਦ ਲਈ ਆਹ ਕਲੀਨਿਕ ਖੋਲ੍ਹਤੇ।
ਇਹੋ ਜਿਹੇ ਪੁੱਤ ਤਾਂ ਘਰ ਘਰ ਜੰਮਣ, ਜਿਹੜੇ ਸਾਡੇ ਗਰੀਬਾਂ ਵਾਸਤੇ ਇੰਨਾ ਕੁਝ ਕਰਦੇ ਨੇ।
ਹੋਰ ਕੀ ਚਾਚੀ, ਚੰਗਾ ਹੁਣ ਤੂੰ ਆਪਣਾ ਵੀ ਧਿਆਨ ਰੱਖੀਂ ਤੇ ਛੋਟੀ ਦਾ ਵੀ ਧਿਆਨ ਰੱਖੀਂ।
ਠੀਕ ਹੈ ਪੁੱਤ।
ਸਿਹਤ ਵਾਲੇ ਪਾਸੇ ਪੰਜਾਬ 'ਚ 881 ਆਮ ਆਦਮੀ ਕਲੀਨਿਕ ਇਸ ਵਕਤ ਚੱਲ ਰਹੇ ਨੇ। ਹੁਣ ਤੱਕ ਇਹਨਾਂ ਕਲੀਨਿਕਾਂ ਦੇ ਵਿੱਚ 2 ਕਰੋੜ 70 ਲੱਖ ਬੰਦੇ ਆ ਕੇ ਆਪਣਾ ਚੈੱਕਅਪ ਕਰਾ ਕੇ, ਆਪਣਾ ਦਵਾਈਆਂ ਲੈ ਕੇ ਠੀਕ ਹੋ ਕੇ ਜਾ ਚੁੱਕੇ ਨੇ।